ਦੇਖੋ ਜੀ, ਸ਼ਹੀਦੀ ਜੋੜ ਮੇਲਾ ਜਿਹੜਾ ਸਾਡੇ ਹਲਕੇ 'ਚ ਬਾਰਾਂ ਤਰੀਕ ਤੋਂ ਸ਼ੁਰੂ ਹੋ ਜਾਂਦਾ। ਅ, ਪਹਿਲਾਂ ਲੋਕੀ ਅ, ਸਹੇੜੀ ਅ, ਪਿੰਡ, ਜਿੱਥੇ ਗੰਗੂ ਦਾ ਪਿੰਡ ਸੀ, ਉੱਥੇ ਦਰਸ਼ਨ ਕਰਦੇ ਨੇ ਤੇ ਉਸ ਤੋਂ ਬਾਅਦ ਅ, ਮੋਰਿੰਡਾ 'ਚ ਕੋਤਵਾਲੀ ਸਾਹਿਬ ਤੇ ਗੁਰਦੁਆਰਾ ਸ਼ੀਸ਼ਗੰਜ, ਉੱਥੇ ਦਰਸ਼ਨ ਕਰਦੇ ਨੇ ਔਰ ਉਸ ਤੋਂ ਬਾਅਦ ਜਿਹੜਾ ਹੈਗਾ ਜਿਹੜਾ ਕਾਫਲਾ ਫਿਰ ਅੱਗੇ ਅ, ਜਿਹੜਾ ਫਤਿਹਗੜ੍ਹ ਸਾਹਿਬ ਵੱਲ ਜਾਂਦੇ ਨੇ। ਸੋ ਉਹਨਾਂ ਨੂੰ ਦੇਖ ਇਸ ਸ਼ਹੀਦੀ ਜੋੜ ਮੇਲੇ ਨੂੰ ਦੇਖਦੇ ਹੋਏ ਸਾਰੀਆਂ ਤਿਆਰੀਆਂ ਜਿਹੜੀਆਂ ਮੁਕੰਮਲ ਕੀਤੀਆਂ ਗਈਆਂ, ਚਾਹੇ ਉਹ ਹੈਲਥ ਕੈਂਪ ਕੈਂਪ ਲਗਾਉਣ ਦੀ ਗੱਲ ਹੋਵੇ, ਚਾਹੇ ਸਾਫ਼ ਸਫਾਈ ਦਾ ਔਰ ਚਾਹੇ ਜਿਹੜਾ ਟ੍ਰੈਫਿਕ ਮੈਨੇਜਮੈਂਟ ਹੈ ਉਹ ਕੀਤਾ, ਲਾਅ ਐਂਡ ਆਰਡਰ, ਤੇ ਉਹਦੇ ਨਾਲ ਨਾਲ ਜਿਹੜਾ ਹੈਗਾ ਐਂਬੂਲੈਂਸਸ ਐਂਬੂਲੈਂਸਸ ਔਰ ਫਾਇਰ ਬ੍ਰਿਗੇਡਸ, ਉਹਨਾਂ ਦਾ ਵੀ ਜਿਹੜਾ ਪੂਰਾ ਪੁਖਤਾ ਇੰਤਜ਼ਾਮ ਕੀਤਾ ਗਿਆ। ਕਿਸੇ ਤਰ੍ਹਾਂ ਦੀ ਪਰੇਸ਼ਾਨੀ ਜਿਹੜੀ ਹੈਗੀ ਆ ਉਹ ਸੰਗਤ ਨੂੰ ਨਹੀਂ ਆਏਗੀ। ਔਰ ਮੈਂ ਸਾਰੇ ਸਾਡੇ ਆਫੀਸਰ ਸਾਹਿਬਾਨ ਪਹੁੰਚੇ ਨੇ ਔਰ ਸਾਰੇ ਹੀ ਡਿਊਟੀ ਬਾਉਂਡ ਨੇ ਔਰ ਬਹੁਤ ਵਧੀਆ ਪਹਿਲਾਂ ਵੀ ਕੰਮ ਕਰ ਰਹੇ ਨੇ, ਹੁਣ ਵੀ ਵਧੀਆ ਜਿਹੜਾ ਇੰਤਜ਼ਾਮ ਕੀਤੇ ਜਾਣਗੇ। ਚਮਕੌਰ ਸਾਹਿਬ ਲਈ ਵੈਸੇ ਮੈਂ ਇੱਕ ਸਪੈਸ਼ਲ ਮੀਟਿੰਗ ਵੀ ਕਰਨੀ ਹੈ, ਕਿਉਂਕਿ ਚਮਕੌਰ ਸਾਹਿਬ 'ਚ ਜਿਹੜਾ ਸ਼ਹੀਦੀ ਜੋੜ ਮੇਲਾ ਹੈ ਉਹ ਵੀਹ, ਇੱਕੀ, ਬਾਈ ਦਾ ਹੈ, ਉਹਦੇ ਲਈ ਅਲੱਗ ਇੱਕ ਮੀਟਿੰਗ ਕਰਾਂਗੇ। ਪਰ ਕਿਉਂਕਿ ਸੰਗਤ ਚਮਕੌਰ ਸਾਹਿਬ ਮੋਰਿੰਡਾ ਤੋਂ ਵੀ ਬਹੁਤ ਜਾਂਦੀ ਹੈ ਤੇ ਉਹਦੇ ਲਈ ਸਾਰਾ ਅਸੀਂ ਮੈਨੇਜਮੈਂਟ ਕਰ ਲਿਆ ਟ੍ਰੈਫਿਕ ਦਾ, ਜਿਵੇਂ ਚਮਕੌਰ ਸਾਹਿਬ ਚੌਂਕ ਤੇ ਉੱਥੇ ਸਪੈਸ਼ਲ ਜਿਹੜੇ ਡਿਊਟੀ ਪਰਸਨਲ ਉੱਥੇ ਲਗਾਏ ਜਾਣਗੇ। ਦੇਖੋ ਜੀ, ਸ਼ਹੀਦੀ ਜੋੜ ਮੇਲਾ ਜਿਹੜਾ ਸਾਡੇ ਹਲਕੇ 'ਚ ਬਾਰਾਂ ਤਰੀਕ ਤੋਂ ਸ਼ੁਰੂ ਹੋ ਜਾਂਦਾ। ਅ, ਪਹਿਲਾਂ ਲੋਕੀ ਅ, ਸਹੇੜੀ ਅ, ਪਿੰਡ, ਜਿੱਥੇ ਗੰਗੂ ਦਾ ਪਿੰਡ ਸੀ, ਉੱਥੇ ਦਰਸ਼ਨ ਕਰਦੇ ਨੇ ਤੇ ਉਸ ਤੋਂ ਬਾਅਦ ਅ, ਮੋਰਿੰਡਾ 'ਚ ਕੋਤਵਾਲੀ ਸਾਹਿਬ ਤੇ ਗੁਰਦੁਆਰਾ ਸ਼ੀਸ਼ਗੰਜ, ਉੱਥੇ ਦਰਸ਼ਨ ਕਰਦੇ ਨੇ ਔਰ ਉਸ ਤੋਂ ਬਾਅਦ ਜਿਹੜਾ ਹੈਗਾ ਜਿਹੜਾ ਕਾਫਲਾ ਫਿਰ ਅੱਗੇ ਅ, ਜਿਹੜਾ ਫਤਿਹਗੜ੍ਹ ਸਾਹਿਬ ਵੱਲ ਜਾਂਦੇ ਨੇ। ਸੋ ਉਹਨਾਂ ਨੂੰ ਦੇਖ ਇਸ ਸ਼ਹੀਦੀ ਜੋੜ ਮੇਲੇ ਨੂੰ ਦੇਖਦੇ ਹੋਏ ਸਾਰੀਆਂ ਤਿਆਰੀਆਂ ਜਿਹੜੀਆਂ ਮੁਕੰਮਲ ਕੀਤੀਆਂ ਗਈਆਂ, ਚਾਹੇ ਉਹ ਹੈਲਥ ਕੈਂਪ ਕੈਂਪ ਲਗਾਉਣ ਦੀ ਗੱਲ ਹੋਵੇ, ਚਾਹੇ ਸਾਫ਼ ਸਫਾਈ ਦਾ ਔਰ ਚਾਹੇ ਜਿਹੜਾ ਟ੍ਰੈਫਿਕ ਮੈਨੇਜਮੈਂਟ ਹੈ ਉਹ ਕੀਤਾ, ਲਾਅ ਐਂਡ ਆਰਡਰ, ਤੇ ਉਹਦੇ ਨਾਲ ਨਾਲ ਜਿਹੜਾ ਹੈਗਾ ਐਂਬੂਲੈਂਸਸ ਐਂਬੂਲੈਂਸਸ ਔਰ ਫਾਇਰ ਬ੍ਰਿਗੇਡਸ, ਉਹਨਾਂ ਦਾ ਵੀ ਜਿਹੜਾ ਪੂਰਾ ਪੁਖਤਾ ਇੰਤਜ਼ਾਮ ਕੀਤਾ ਗਿਆ। ਕਿਸੇ ਤਰ੍ਹਾਂ ਦੀ ਪਰੇਸ਼ਾਨੀ ਜਿਹੜੀ ਹੈਗੀ ਆ ਉਹ ਸੰਗਤ ਨੂੰ ਨਹੀਂ ਆਏਗੀ। ਔਰ ਮੈਂ ਸਾਰੇ ਸਾਡੇ ਆਫੀਸਰ ਸਾਹਿਬਾਨ ਪਹੁੰਚੇ ਨੇ ਔਰ ਸਾਰੇ ਹੀ ਡਿਊਟੀ ਬਾਉਂਡ ਨੇ ਔਰ ਬਹੁਤ ਵਧੀਆ ਪਹਿਲਾਂ ਵੀ ਕੰਮ ਕਰ ਰਹੇ ਨੇ, ਹੁਣ ਵੀ ਵਧੀਆ ਜਿਹੜਾ ਇੰਤਜ਼ਾਮ ਕੀਤੇ ਜਾਣਗੇ। ਚਮਕੌਰ ਸਾਹਿਬ ਲਈ ਵੈਸੇ ਮੈਂ ਇੱਕ ਸਪੈਸ਼ਲ ਮੀਟਿੰਗ ਵੀ ਕਰਨੀ ਹੈ, ਕਿਉਂਕਿ ਚਮਕੌਰ ਸਾਹਿਬ 'ਚ ਜਿਹੜਾ ਸ਼ਹੀਦੀ ਜੋੜ ਮੇਲਾ ਹੈ ਉਹ ਵੀਹ, ਇੱਕੀ, ਬਾਈ ਦਾ ਹੈ, ਉਹਦੇ ਲਈ ਅਲੱਗ ਇੱਕ ਮੀਟਿੰਗ ਕਰਾਂਗੇ। ਪਰ ਕਿਉਂਕਿ ਸੰਗਤ ਚਮਕੌਰ ਸਾਹਿਬ ਮੋਰਿੰਡਾ ਤੋਂ ਵੀ ਬਹੁਤ ਜਾਂਦੀ ਹੈ ਤੇ ਉਹਦੇ ਲਈ ਸਾਰਾ ਅਸੀਂ ਮੈਨੇਜਮੈਂਟ ਕਰ ਲਿਆ ਟ੍ਰੈਫਿਕ ਦਾ, ਜਿਵੇਂ ਚਮਕੌਰ ਸਾਹਿਬ ਚੌਂਕ ਤੇ ਉੱਥੇ ਸਪੈਸ਼ਲ ਜਿਹੜੇ ਡਿਊਟੀ ਪਰਸਨਲ ਉੱਥੇ ਲਗਾਏ ਜਾਣਗੇ।